ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ punjab news ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਮੁੱਖ ਮੰਤਰੀ ਭਗਵੰਤ ਮਾਨ ਦੀ ਕੇਂਦਰੀ ਮੰਤਰੀ ਨਾਲ ਮੁਲਾਕਾਤ, ਝੋਨੇ ਦੇ ਸੀਜ਼ਨ ਨੂੰ ਲੈ ਕੇ ਹੋਇਆ ਵਿਚਾਰ ਵਟਾਂਦਰਾ। ਫੌਜਾ ਸਿੰਘ ਦੇ ਪਰਿਵਾਰ ਨੂੰ ਮਿਲੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਹਾਦਸੇ ਦੌਰਾਨ ਹੋਈ ਸੀ ਬਜ਼ੁਰਗ ਦੌੜਾਕ ਫੌਜਾ ਸਿੰਘ ਦਾ ਦੇਹਾਂਤ। ਫਿਰ ਭਖਿਆ ਲੁਧਿਆਣਾ ਦੇ ਬੁੱਢੇ ਨਾਲੇ ਦਾ ਮਾਮਲਾ, ਸਮਾਜ ਸੇਵੀ ਲੱਖਾ ਸਿਧਾਣਾ ਸਣੇ ਹੋਰ ਆਗੂਆਂ ਨੇ ਚੁੱਕਿਆ ਮੁੱਦਾ। ਮੌਸਮ ਨੇ ਲਈ ਕਰਵਟ, ਵਿਭਾਗ ਵੱਲੋਂ ਪੀਲਾ ਅਲਰਟ ਜਾਰੀ, ਇੱਕੀ ਜੁਲਾਈ ਤੋਂ ਸੂਬੇ ਭਰ 'ਚ ਮੀਂਹ ਦੀ ਸੰਭਾਵਨਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਝੋਨੇ ਦੇ ਸੀਜ਼ਨ ਨੂੰ ਲੈ ਕੇ ਸੂਬਾ ਸਰਕਾਰ ਨੇ ਤਿਆਰੀਆਂ ਵਿੱਢ ਦਿੱਤੀਆਂ ਨੇ। ਇਸ ਚੱਲਦਿਆਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀ ਖੁਰਾਕ ਮੰਤਰੀ ਪ੍ਰਹਲਾਦ ਜੋਸ਼ੀ ਨਾਲ ਮੁਲਾਕਾਤ ਕੀਤੀ ਹੈ। ਮੁੱਖ ਮਾਨ ਨੇ ਦੱਸਿਆ ਕਿ ਝੋਨੇ ਦੀ ਲਿਫਟਿੰਗ ਸਣੇ ਹੋਰ ਮੁੱਦਿਆਂ ਤੇ ਚਰਚਾ ਕੀਤੀ ਗਈ ਹੈ। ਕਈਆਂ ਮੰਗਾਂ ਤੇ ਕੇਂਦਰ ਵੱਲੋਂ ਸਹਿਮਤੀ ਪ੍ਰਗਟਾਈ ਗਈ ਹੈ।
ਝੋਨੇ ਦੇ ਪਿਛਲੇ ਸੀਜ਼ਨ ਦੇ ਦੌਰਾਨ ਕਿਸਾਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਝੋਨੇ ਦੀ ਲਿਫਟਿੰਗ ਨਾ ਹੋਣ ਕਾਰਨ ਕਿਸਾਨ ਸੜਕਾਂ ਤੇ ਉਤਰ ਆਏ ਸਨ। ਕੇਂਦਰ ਅਤੇ ਪੰਜਾਬ ਸਰਕਾਰ ਆਹਮੋ ਸਾਹਮਣੇ ਹੋ ਗਈ ਸੀ, ਪਰ ਹੁਣ ਸਮਾਂ ਰਹਿੰਦੇ ਹੀ ਪੰਜਾਬ ਸਰਕਾਰ ਨੇ ਝੋਨੇ ਦੀ ਖਰੀਦ ਨੂੰ ਲੈ ਕੇ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਇਸੇ ਦੇ ਚੱਲਦਿਆਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਦੇ ਨਾਲ ਮੁਲਾਕਾਤ ਕੀਤੀ। ਇਸ ਮੁਲਾਕਾਤ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਝੋਨੇ ਦੀ ਖਰੀਦ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਜਾਣਕਾਰੀ ਦਿੰਦਿਆਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਕਿ ਕੇਂਦਰੀ ਖੁਰਾਕ ਮੰਤਰੀ ਪ੍ਰਹਲਾਦ ਜੋਸ਼ੀ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ ਤੇ ਵੱਖ-ਵੱਖ ਮੁੱਦਿਆਂ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ।
ਆਉਣ ਵਾਲੇ ਝੋਨੇ ਦੇ ਸੀਜ਼ਨ ਵਾਸਤੇ ਉਹਦੀ ਸਾਂਭ ਸੰਭਾਲ ਤੇ ਪ੍ਰੋਕਿਉਰਮੈਂਟ ਵਾਸਤੇ ਮਾਨਯੋਗ ਐਫ ਸੀ ਆਈ ਖੁਰਾਕ ਮੰਤਰੀ ਪ੍ਰਹਲਾਦ ਜੋਸ਼ੀ ਜੀ ਨਾਲ ਮੀਟਿੰਗ ਸੀ। ਬੜੇ ਅੱਛੇ ਮਾਹੌਲ 'ਚ ਮੀਟਿੰਗ ਹੋਈ। ਦੋ ਤਿੰਨ ਮੰਗਾਂ ਸੀ ਸਾਡੀਆਂ ਕਿ ਇੱਕ ਤਾਂ ਸਾਡੇ ਜਿਹੜੇ ਗੋਦਾਮ ਨੇ ਉਹਨਾਂ ਨੂੰ ਤੁਰੰਤ ਖਾਲੀ ਕੀਤਾ ਜਾਵੇ। ਲਗਭਗ ਦਸ ਲੱਖ ਮੀਟ੍ਰਿਕ ਟਨ ਪਰ ਮੰਥ ਜੇ ਲਿਫਟਿੰਗ ਹੋਊਗੀ ਤਾਂ ਸਾਡੇ ਜਗ੍ਹਾ ਬਣੂ। ਉਹਨਾਂ ਨੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਬਿਲਕੁਲ ਦਸ ਲੱਖ ਟਨ ਤੇ ਅਸੀਂ ਪਰ ਮੰਥ ਤੇ ਲੈ ਕੇ ਜਾਵਾਂਗੇ ਲਿਫਟਿੰਗ। ਇੱਕ ਸੀਗਾ ਕਿ ਜਿਹੜੇ ਗੋਦਾਮ ਨੇ ਸਾਡੇ ਕੋਲੇ, ਉਹਨਾਂ ਦਾ ਜਿਹੜਾ ਕਿਰਾਇਆ ਐਫ ਸੀ ਆਈ ਲੈਂਦੀ ਹੈ ਜਾਂ ਐਫ ਸੀ ਆਈ ਦਿੰਦੀ ਹੈ, ਉਹ ਪੰਜਾਬ ਦਾ ਘੱਟ ਹੈ, ਪਰ ਫਿਰ ਵੀ ਐਫ ਸੀ ਆਈ ਜਿਹੜੀ ਹੈ ਉਹ ਸਾਨੂੰ ਸਾਡੇ ਗੋਦਾਮਾਂ 'ਚ ਘੱਟ ਕਰਨ ਦਿੰਦੀ ਹੈ ਜਿਹੜੀ ਪ੍ਰੋਕਿਉਰਮੈਂਟ। ਤੇ ਗੱਲ ਤੇ ਸਹਿਮਤੀ ਹੋਈ ਹੈ।
ਤੀਜੇ ਨੰਬਰ ਤੇ ਜਿਹੜੇ ਗੋਦਾਮ ਬਣਾਉਣੇ ਨੇ, ਹਜੇ ਟਾਈਮ ਲੱਗ ਜੂਗਾ। ਸਾਨੂੰ ਛਿਆਲੀ ਲੱਖ ਮੀਟ੍ਰਿਕ ਟਨ ਦੇ ਉਹਨਾਂ ਨੇ ਗੋਦਾਮ ਬਣਾਉਣ ਦੀ ਇਜਾਜ਼ਤ ਦਿੱਤੀ ਹੈ, ਪਰ ਕਿਉਂਕਿ ਜ਼ਮੀਨ ਮਹਿੰਗੀ ਹੈ ਪੰਜਾਬ 'ਚ, ਇਸ ਕਰਕੇ ਸਾਨੂੰ ਰਾਜਸਥਾਨ ਨਾਲ ਜਾਂ ਕਿਸੇ ਹੋਰ ਸਟੇਟ ਨਾਲ ਕੰਪੇਅਰ ਨਾ ਕੀਤਾ ਜਾਵੇ। ਸਾਡੇ ਜਿਹੜੇ ਜ਼ਮੀਨ ਤੇ ਗੋਦਾਮ ਬਣਾਉਣ ਦੇ ਜਿਹੜੇ ਰੇਟ ਨੇ, ਉਹ ਵਧਾਏ। ਇੱਕ ਆੜ੍ਹਤੀਆਂ ਦੇ ਪਿਛਲੀ ਵਾਰ ਵੀ ਆਏ ਸੀਗੇ ਅਸੀਂ ਵੀ ਆੜ੍ਹਤੀਆਂ ਦਾ ਜਿਹੜਾ ਕਮਿਸ਼ਨ ਹੈ, ਉਹ ਕਾਫੀ ਦੇਰ ਤੋਂ ਵਧਿਆ ਨਹੀਂ, ਉਹਨੂੰ ਵਧਾਇਆ ਜਾਵੇ। ਤੇ ਇਹ ਇਹ ਗੱਲ ਤੇ ਵੀ ਉਹਨਾਂ ਨੇ ਸਹਿਮਤੀ ਕੀਤੀ ਹੈ ਕਿ ਆੜ੍ਹਤੀਆਂ ਦੀ ਜਿਹੜੀ ਐਸੋਸੀਏਸ਼ਨਸ ਨੇ ਜਿੰਨੀਆਂ ਵੀ, ਉਹਨਾਂ ਨਾਲ ਮਿਲ ਕੇ ਅਸੀਂ ਇਹ ਕਰਾਂਗੇ।
ਜ਼ਿਕਰਯੋਗ ਹੈ ਕਿ ਪਿਛਲੇ ਸਾਲ ਝੋਨੇ ਦੀ ਲਿਫਟਿੰਗ ਨੂੰ ਲੈ ਕੇ ਕਿਸਾਨ ਕਾਫੀ ਪਰੇਸ਼ਾਨ ਹੋਏ ਸਨ। ਕਿਸਾਨਾਂ ਨੂੰ ਭਾਰੀ ਔਕੜਾਂ ਦਾ ਸਾਹਮਣਾ ਕਰਨਾ ਪਿਆ ਸੀ। ਮੰਡੀਆਂ ਦੇ ਵਿੱਚ ਝੋਨੇ ਦੇ ਅੰਬਾਰ ਲੱਗ ਗਏ ਸੀ, ਪਰ ਲਿਫਟਿੰਗ ਨਹੀਂ ਹੋ ਰਹੀ ਸੀ। ਕਈ ਕਿਸਾਨ ਜਥੇਬੰਦੀਆਂ ਨੇ ਹਾਈਵੇ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤੇ ਸਨ। ਫਿਲਹਾਲ ਝੋਨੇ ਦੀ ਲਵਾਈ ਦਾ ਕੰਮ ਮੁਕੰਮਲ ਹੋ ਕੇ ਹਟਿਆ ਹੈ, ਪਰ ਇਹਦੇ ਚੱਲਦਿਆਂ ਪੰਜਾਬ ਸਰਕਾਰ ਨੇ ਪਹਿਲਾਂ ਹੀ ਤਿਆਰੀਆਂ ਵਿੱਢ ਦਿੱਤੀਆਂ ਨੇ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਸ਼ ਸਿੰਘ ਕਾਹਲੋਂ ਅਤੇ ਹੋਰ ਆਗੂਆਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਦਿਹਾੜਾ ਮਨਾਉਣ ਸੰਬੰਧੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਤੇ ਤਿੱਖੇ ਸਵਾਲ ਕੀਤੇ ਨੇ।
ਮਗਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਨਵੀਂ ਪਿੜਤ ਸ਼ੁਰੂ ਕਰਤੀ ਕਿ ਜਿਹੜਾ ਹੱਕ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਦਿੱਲੀ ਦੀ ਸੰਗਤ ਦਾ, ਜਿਹੜਾ ਇਹ ਸ਼ਤਾਬਦੀ ਮਨਾਉਣ ਦਾ, ਔਰ ਅਸੀਂ ਤੁਹਾਨੂੰ ਕਾਲ ਕਰਕੇ ਇਹਦੇ ਉੱਤੇ ਪ੍ਰੋਗਰਾਮ ਵੀ ਦੱਸ ਚੁੱਕੇ ਹਾਂ, ਵਿਚਾਰ ਵੀ ਦੱਸ ਚੁੱਕੇ ਹਾਂ। ਪਰਸੋਂ ਰੋਜ਼ ਉਹਨਾਂ ਨੇ ਇੱਕ ਮੀਟਿੰਗ ਕੀਤੀ ਔਰ ਉਹਦੇ ਵਿੱਚ ਦੱਸਿਆ ਕਿ ਅਸੀਂ ਸ਼ਤਾਬਦੀ ਜਿਹੜੀ ਹੈ ਉਹ ਪੰਜਾਬ 'ਚ ਅਲੱਗ ਵੱਖਰੇ ਤਰੀਕੇ ਨਾਲ ਮਨਾ ਰਹੇ ਹਾਂ। ਮੈਂ ਧਾਮੀ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਅੱਜ ਪਤਾ ਨਹੀਂ ਤੁਹਾਡੇ ਕਿਹੜੇ ਸਲਾਹਕਾਰ ਤੁਹਾਡੇ ਨਾਲ ਇਹੋ ਜਿਹੇ ਜੁੜ ਗਏ ਨੇ ਜਿਹੜੇ ਤੁਹਾਨੂੰ ਇਸ ਬਾਰੇ ਗੁੰਮਰਾਹ ਕਰ ਰਹੇ ਨੇ, ਕਿਉਂਕਿ ਮੈਂ ਦੇਖਿਆ ਤੁਹਾਡੇ ਖੱਬੇ ਪਾਸੇ ਔਰ ਸੱਜੇ ਪਾਸੇ ਜਿਹੜੇ ਦਿੱਲੀ ਦੇ ਬੰਦੇ ਨਕਾਰੇ ਹੋਏ ਤੁਸੀਂ ਨਾਲ ਬਿਠਾਏ ਸੀ, ਜਿਨ੍ਹਾਂ ਦਾ ਨਾਮ ਵੀ ਤੁਸੀਂ ਆਪਣੀ ਉਹਦੇ 'ਚ ਲਿਆ, ਸਰਨਾ ਸਾਹਿਬ ਦਾ ਖਾਸ ਤੌਰ ਤੇ, ਜਿਸ ਬੰਦੇ ਨੇ ਬਾਰਾਂ ਸਾਲ ਜਿਸ ਵਕਤ ਆਪ ਕਾਬਿਜ਼ ਰਿਹਾ ਦਿੱਲੀ ਦੇ ਵਿੱਚ, ਹਰ ਵਕਤ ਸ਼੍ਰੋਮਣੀ ਕਮੇਟੀ ਦੇ ਨਾਲ ਟਕਰਾਵ ਰੱਖਿਆ, ਅੱਜ ਸ਼੍ਰੋਮਣੀ ਕਮੇਟੀ ਦੇ ਵਿੱਚ ਜਾ ਕੇ ਬੈਠ ਕੇ ਦਿੱਲੀ ਕਮੇਟੀ ਦੇ ਨਾਲ ਟਕਰਾਵ ਰੱਖਣ ਦੀ ਗੱਲ ਕਰ ਰਿਹਾ। ਮਤਲਬ ਇੱਕ ਮਾਨਸਿਕ ਸਥਿਤੀ ਇੱਕ ਬੰਦਿਆਂ ਦੀ ਇਹੋ ਜਿਹੀ ਹੈ ਕਿ ਜਿਹੜੇ ਹਮੇਸ਼ਾ ਟਕਰਾਵ ਦੀ ਗੱਲਾਂ ਕਰਦੇ ਨੇ, ਔਰ ਅੱਜ ਉਹਨਾਂ ਦੀਆਂ ਗੱਲਾਂ 'ਚ ਆ ਕੇ ਤੁਸੀਂ ਧਾਮੀ ਸਾਹਿਬ ਇਹ ਫੈਸਲਾ ਲੈ ਰਹੇ ਹੋ ਕਿ ਦਿੱਲੀ ਤੋਂ ਉਲਟਾ ਇੱਥੋਂ ਨਗਰ ਕੀਰਤਨ ਕੱਢਿਆ ਜਾਏਗਾ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਦਿਨ ਪੱਚੀ ਤਰੀਕ ਦਾ ਹੈ, ਉਸ ਤੋਂ ਪਹਿਲੇ ਹੀ ਤੁਸੀਂ ਨਗਰ ਕੀਰਤਨ ਕੱਢ ਕੇ ਇੱਥੋਂ ਲਿਜਾਣ ਦੀਆਂ ਗੱਲਾਂ ਕਰ ਰਹੇ ਹੋ, ਤੁਹਾਨੂੰ ਕੌਣ ਸੋਝੀ ਪਾ ਰਿਹਾ? ਤੁਸੀਂ ਇੰਨੇ ਕੁ ਪੋਲੀਟੀਕਲੀ ਡਿਫਰੈਂਸਿਸ ਲਿਆਈ ਜਾ ਰਹੇ ਹੋ ਲੋਕਾਂ ਦੇ ਵਿੱਚ ਕਿ ਮਤਲਬ ਕੋਈ ਅੱਜ ਕਮੇਟੀਆਂ ਇੱਕ ਦੂਜੇ ਦੇ ਨਾਲ ਇਤਫਾਕ ਨਹੀਂ ਰੱਖਦੀਆਂ।
ਤੁਹਾਡੀ ਇਹੋ ਜਿਹੀਆਂ ਹਰਕਤਾਂ ਕਰਕੇ, ਕਿਉਂਕਿ ਅਸੀਂ ਆਪਣੀ ਫਰਾਖਦਿਲੀ ਦਿਖਾਈ ਸੀ, ਅਸੀਂ ਤੁਹਾਨੂੰ ਇਨਵਾਈਟ ਵੀ ਕੀਤਾ ਸੀ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਸੀ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਲਾਹ ਕਰਦੇ। ਤੁਸੀਂ ਸਾਨੂੰ ਉਸ ਕਮੇਟੀਆਂ ਦਾ ਬੁਲਾਉਣ ਦਾ ਸਾਨੂੰ ਕੋਈ ਜ਼ਿੰਮੇਵਾਰੀ ਨਹੀਂ ਸਮਝੀ, ਸਾਨੂੰ ਕੋਈ ਦਿੱਕਤ ਨਹੀਂ ਹੈ। ਮਗਰ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜੇ ਬੰਦੇ ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਮਨਾਉਂਦੇ ਸੀ, ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਤਾਬਦੀ ਨੂੰ ਵੀ ਦੋ ਜਗ੍ਹਾ ਤੇ ਵੰਡਣ ਦੀ ਕੋਸ਼ਿਸ਼ ਕਰ ਰਹੇ ਨੇ। ਇਹੋ ਜਿਹੇ ਬੰਦਿਆਂ ਤੋਂ ਬਚ ਕੇ ਰਹੋ। ਅਕਾਲੀ ਦਲ ਦਾ ਬੇੜਾ ਗਰਕ ਇਹਨਾਂ ਨੇ ਕਰਤਾ। ਹੁਣ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡਿਸੀਜਨਸ ਵੀ ਵਿੱਚ ਵੀ ਇਹੋ ਜਿਹੇ ਬੰਦੇ ਸਰਨਾ ਵਰਗੇ ਔਰ ਜੀਕੇ ਵਰਗੇ ਅਗਰ ਬਿਠਾਓਗੇ ਉੱਥੇ, ਤੇ ਤੁਹਾਡਾ ਹਾਲ ਵੀ ਉਹੀ ਹੋਣਾ ਜਿਹੜਾ ਇਹਨਾਂ ਦਾ ਦਿੱਲੀ ਦੇ ਵਿੱਚ ਹੋਇਆ।
ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਫੌਜਾ ਸਿੰਘ ਦੇ ਘਰ ਪਹੁੰਚੇ, ਜਿੱਥੇ ਉਹਨਾਂ ਵੱਲੋਂ ਫੌਜਾ ਸਿੰਘ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਇਸ ਦੌਰਾਨ ਕੁਲਦੀਪ ਸਿੰਘ ਧਾਲੀਵਾਲ ਨੇ ਫੌਜਾ ਸਿੰਘ ਦੇ ਨਾਂ ਤੇ ਯਾਦਗਾਰੀ ਬਣਾਉਣ ਦੀ ਗੱਲ ਆਖੀ ਹੈ ਤੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਪਰਿਵਾਰ ਨੂੰ ਹਰ ਸੰਭਵ ਮਦਦ ਕਰਨ ਦਾ ਭਰੋਸਾ ਦਿੱਤਾ ਹੈ।
ਬਿਆਸ ਪਿੰਡ ਆਦਮਪੁਰ ਹਲਕੇ ਦੇ ਵਿੱਚ ਬਾਪੂ ਜੀ ਫੌਜਾ ਸਿੰਘ ਹੋਣੀ ਜਿਹੜੇ ਸਾਡਾ ਸਾਥ ਛੱਡ ਗਏ, ਵਿਛੋੜਾ ਦੇ ਗਏ, ਉਹਨਾਂ ਦੇ ਘਰ ਮੈਂ ਆਇਆ ਸੀਗਾ। ਉਹਨਾਂ ਦੇ ਪੁੱਤਰ ਦੇ ਨਾਲ ਅਫਸੋਸ ਕਰਨ ਆਇਆ ਸੀਗਾ, ਕਿਉਂਕਿ ਬਾਪੂ ਸਾਡੀ ਕੌਮ ਦਾ, ਪੰਜਾਬ ਦਾ, ਸਿੱਖ ਕੌਮ ਦਾ ਬਹੁਤ ਵੱਡਾ ਸਰਮਾਇਆ ਸੀਗੇ। ਮੈਰਾਥਨ ਦੌੜਾਂ ਦੇ ਵਿੱਚ ਜਿਹੜਾ ਉਹਨਾਂ ਨੇ ਦੁਨੀਆ ਭਰ ਵਿੱਚ ਸਾਡਾ ਨਾਂ ਰੋਸ਼ਨ ਕੀਤਾ, ਉਹਨਾਂ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਤੇ ਮੇਰਾ ਬੜਾ ਕੱਲ੍ਹ ਦਾ ਸਾਡਾ ਮਨ ਖਰਾਬ ਸੀ, ਕੱਲ੍ਹ ਅਸੈਂਬਲੀ ਚੱਲਦੀ ਸੀਗੀ। ਮੈਂ ਜਦੋਂ ਜਲੰਧਰ ਦੀ ਬਾਈ ਇਲੈਕਸ਼ਨ ਸੀਗੀ, ਮੈਂ ਆਦਮਪੁਰ ਹਲਕੇ ਦਾ ਇੰਚਾਰਜ ਸੀਗਾ, ਉਦੋਂ ਮੈਂ ਬਾਪੂ ਜੀ ਦੇ ਢਾਬੇ ਤੋਂ ਕਈ ਵਾਰ ਮਤਲਬ ਜਿਹੜੀ ਰੋਟੀ ਖਾਧੀ ਕਿ ਬਾਪੂ ਦਾ ਢਾਬਾ ਚਲੋ ਇੱਥੋਂ ਖਾਂਦੇ। ਬਾਪੂ ਜੀ ਉਦੋਂ ਇੱਥੇ ਨਹੀਂ ਸੀ, ਉਦੋਂ ਬੜਾ ਮਿਲਣ ਨੂੰ ਦਿਲ ਕਰਦਾ ਸੀਗਾ, ਉਦੋਂ ਕੈਨੇਡਾ ਗਏ ਸੀਗੇ। ਇਸ ਕਰਕੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਹੈ ਔਰ ਪਰਿਵਾਰ ਨੂੰ ਕਹਿਣਾ ਆ ਕਿ ਇਹ ਪਰਿਵਾਰ ਜਿਹੜਾ ਇਹ ਸਾਡੀ ਬਹੁਤ ਵੱਡੀ ਅਮਾਨਤ ਹੈ। ਇਹਨਾਂ ਨੂੰ ਕਦੀ ਵੀ ਕਿਸੇ ਵੀ ਕਿਸਮ ਦੀ ਲੋੜ ਪਵੇ, ਕਦੀ ਵੀ ਕੋਈ ਕਿਸੇ ਕਿਸਮ ਦੀ ਇਹਨਾਂ ਨੂੰ ਲੋੜ ਪਵੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਹੀ ਇਹਨਾਂ ਦੇ ਨਾਲ ਰਹੂਗੀ। ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਰਹਾਂਗੇ ਔਰ ਜਿੰਨਾ ਚਿਰ ਤੱਕ ਸਾਡੇ ਸਾਹ ਨੇ ਬਾਪੂ ਜੀ ਨੂੰ ਓਨਾ ਚਿਰ ਤੱਕ ਭੁੱਲਿਆ ਨਹੀਂ ਜਾ ਸਕਦਾ। ਬਹੁਤ ਵਧੀਆ ਉਹਨਾਂ ਨੇ ਕਿਹਾ, ਇਹ ਯਾਦਗਾਰ ਬਣਨੀ ਚਾਹੀਦੀ ਹੈ ਔਰ ਮੈਂ ਵੀ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿਉਂਕਿ ਜੇ ਇਹਨਾਂ ਵੱਡੇ ਬੰਦਿਆਂ ਦੀ ਆਪਾਂ ਯਾਦਗਾਰਾਂ ਨਹੀਂ ਬਣਾਉਂਦੇ ਤੇ ਫਿਰ ਤੇ ਜਦ ਕੁਛ ਨਹੀਂ ਬਣਾਉਣੀ ਚਾਹੀਦੀ ਹੈ ਸਾਨੂੰ। ਔਰ ਬਣਾਉਣਗੇ ਵੀ। ਮਾਨ ਸਾਹਿਬ ਤੇ ਆਪ ਖੇਡਾਂ ਲਈ ਬੜੇ ਸ਼ੌਕੀਨ ਨੇ, ਬੜੇ ਖੇਡ ਖੇਡਾਂ ਨਾਲ ਬੜਾ ਪਿਆਰ ਕਰਦੇ ਆ। ਸੋ ਮੈਂ ਵੀ ਮਾਨ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਆਪਾਂ ਨੂੰ ਮਤਲਬ ਜਿਹੜਾ ਉਹਨਾਂ ਦੀ ਯਾਦਗਾਰ ਜਿਹੜੀ ਆ ਉਹ ਬਣਾਉਣੀ ਚਾਹੀਦੀ ਹੈ। ਔਰ ਕਿਉਂਕਿ ਰਾਜ ਕੁਮਾਰ ਜੀ ਇਸ ਏਰੀਆ ਦੇ ਵਿੱਚ ਹੈ, ਟੀਨੂ ਜੀ ਇਸ ਏਰੀਆ ਦੇ ਵਿੱਚ ਹੈ, ਅਸੀਂ ਸਾਰੇ ਮਿਲ ਕੇ ਜਿਹੜਾ ਉਹ ਸੀਐਮ ਸਾਹਿਬ ਨਾਲ ਗੱਲ ਕਰਾਂਗੇ ਕਿ ਯਾਦਗਾਰ ਜਿਹੜੀ ਉਹਨਾਂ ਦੀ ਬਣਨੀ ਚਾਹੀਦੀ।
ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਲੁਧਿਆਣਾ ਸਥਿਤ ਕਾਂਗਰਸ ਦਫ਼ਤਰ ਦਾ ਮੁੱਦਾ ਚੁੱਕਿਆ। ਉਹਨਾਂ ਕਿਹਾ ਕਿ ਜਿਹੜੀ ਪਾਰਟੀ ਆਪਣੇ ਇਤਿਹਾਸ ਤੇ ਵਿਰਸਾ ਭੁੱਲ ਜਾਏ, ਉਹਨਾਂ ਦਾ ਕਦੇ ਨਾਮੋ ਨਿਸ਼ਾਨ ਨਹੀਂ ਰਹਿੰਦਾ। ਬਿੱਟੂ ਨੇ ਕਾਂਗਰਸੀ ਵਰਕਰਾਂ ਨੂੰ ਪਾਰਟੀ ਦਾ ਲੜ ਛੱਡਣ ਦੀ ਵੀ ਸਲਾਹ ਦਿੱਤੀ ਹੈ।
ਲੁਧਿਆਣਾ ਦੇ ਘੰਟਾ ਘਰ ਦੇ ਨਜ਼ਦੀਕ ਹੁਣ ਕਾਂਗਰਸ ਦਾ ਦਫ਼ਤਰ ਨਹੀਂ ਰਿਹਾ, ਕਿਉਂਕਿ ਪਿਛਲੇ ਪੱਚੀ ਸਾਲ ਤੋਂ ਇਸ ਦਫ਼ਤਰ ਨੂੰ ਲੈ ਕੇ ਮਕਾਨ ਮਾਲਕਾਂ ਦਾ ਵਿਵਾਦ ਚੱਲ ਰਿਹਾ ਸੀ ਤੇ ਮਾਮਲਾ ਕੋਰਟ ਦੇ ਵਿੱਚ ਸੁਣਵਾਈ ਅਧੀਨ ਸੀ, ਜਿਸ ਤੋਂ ਬਾਅਦ ਦੇ ਵਿੱਚ ਹੁਣ ਪਰਿਵਾਰ ਨੇ ਕੇਸ ਨੂੰ ਜਿੱਤ ਲਿਆ ਹੈ। ਕਈ ਸਾਲ ਪੁਰਾਣੇ ਇਸ ਦਫ਼ਤਰ ਨੂੰ ਖਾਲੀ ਕਰਵਾਉਣ ਦੇ ਮਾਮਲੇ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਨੇ ਜਿੱਥੇ ਇੱਕ ਪਾਸੇ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ ਹੈ, ਉੱਥੇ ਹੀ ਉਹਨਾਂ ਨੇ ਕਾਂਗਰਸੀਆਂ ਨੂੰ ਸਲਾਹ ਵੀ ਦਿੱਤੀ ਹੈ।
ਆਪਣਾ ਪਾਰਟੀਆਂ ਜਾਂ ਕੋਈ ਵੀ ਆਪਣਾ ਇਤਿਹਾਸ ਭੁੱਲ ਜੇ, ਆਪਣਾ ਵਿਰਸਾ ਭੁੱਲ ਜੇ, ਉਹਨਾਂ ਦੇ ਕਦੇ ਨਾਂ ਨਿਸ਼ਾਨ ਨਹੀਂ ਰਹਿੰਦੇ। ਅੱਜ ਇਸੇ ਤਰੀਕੇ ਨਾਲ ਕਾਂਗਰਸ ਪਾਰਟੀ, ਮੈਂ ਸਾਰੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਪਾਰਟੀ ਤੁਹਾਡੇ ਲਈ ਨਹੀਂ ਗੀ। ਇਸ ਕਰਕੇ ਤੁਸੀਂ ਇਸ ਪਾਰਟੀ ਦਾ ਸਾਰੇ ਲੜ ਛੱਡ ਕੇ ਤੁਸੀਂ ਜਿੱਥੇ ਜਿੱਥੇ ਤੁਹਾਡੀ ਪਾਰਟੀ 'ਚ ਤੁਹਾਨੂੰ ਸਥਾਨ ਮਿਲਦਾ ਏ ਉੱਥੇ ਜਾਓ, ਕਿਉਂਕਿ ਅੱਜ ਸਭ ਤੋਂ ਵੱਡਾ ਸ਼ਹਿਰ ਲੁਧਿਆਣਾ ਪੰਜਾਬ ਦਾ, ਜਿੱਥੇ ਕਾਂਗਰਸ ਪਾਰਟੀ ਦਾ ਦਫ਼ਤਰ, ਜਿੱਥੋਂ ਮੈਂ ਸਮਝਦਾ ਐਡੇ ਬੜੇ ਲੀਡਰ ਅਮਰ ਸ਼ਹੀਦ ਸਰਦਾਰ ਬੇਅੰਤ ਸਿੰਘ ਜੀ, ਜਿਹੜੇ ਇੱਥੇ ਜ਼ਿਲ੍ਹਾ ਪ੍ਰਧਾਨ ਬਹਿ ਕੇ ਕੁਰਸੀ ਤੇ ਬੈਠਦੇ ਰਹੇ, ਉਦੋਂ ਬਾਅਦ ਪੰਜਾਬ ਦੇ ਪ੍ਰਧਾਨ ਕਾਂਗਰਸ ਦੇ ਬਣ ਕੇ ਇੱਥੇ ਬੈਠਦੇ ਰਹੇ, ਸੀਐਮ ਬਣ ਕੇ ਇੱਥੇ ਬੈਠਦੇ ਰਹੇ। ਇੱਥੇ ਸਾਡੇ ਸਤਿਕਾਰਯੋਗ ਸਤਪਾਲ ਮਿੱਤਲ ਜੀ, ਸਾਡੇ ਸਤਿਕਾਰਯੋਗ ਪਾਂਡੇ ਜੀ ਤੇ ਸਾਡੇ ਅਨੇਕਾਂ ਸ਼ਹੀਦ ਕਾਂਗਰਸ ਦੇ ਜਿਹੜੇ ਉਹ ਇਸ ਦਫ਼ਤਰ 'ਚ ਬਹਿੰਦੇ ਰਹੇ, ਇੱਥੇ ਵਿਉਂਤਬੰਦੀਆਂ ਬਣਾਉਂਦੇ ਰਹੇ, ਕਿਵੇਂ ਕਾਂਗਰਸ ਪਾਰਟੀ ਨੂੰ ਖੜਾ ਕਰਨਾ, ਕਿਵੇਂ ਅੱਤਵਾਦ ਦੇ ਨਾਲ ਲੜਾਈ ਲੜੀ, ਕਿਵੇਂ ਪੰਜਾਬ 'ਚ ਅਮਨ ਸ਼ਾਂਤੀ ਲਿਆਂਦੀ। ਇਹ ਲੁਧਿਆਣੇ ਦਾ, ਪੰਜਾਬ ਦਾ, ਮੈਂ ਸਮਝਦਾ ਹਜ਼ਾਰਾਂ ਹਜ਼ਾਰਾਂ ਕਾਂਗਰਸੀ, ਚਾਰ ਚਾਰ ਪੀੜ੍ਹੀਆਂ ਇਸ ਦਫ਼ਤਰ ਦੇ ਵਿੱਚ ਆ ਕੇ ਕਾਂਗਰਸ ਨੂੰ ਤਕੜਾ ਕਰਦੀਆਂ ਰਹੀਆਂ। ਅੱਜ ਅਫਸੋਸ ਹੋਇਆ, ਅਫਸੋਸ ਹੋਇਆ ਵੀ ਅੱਜ ਉਸ ਕਾਂਗਰਸ ਭਵਨ, ਉਸ ਕਾਂਗਰਸ ਦੇ ਦਫ਼ਤਰ ਦੇ ਵਿੱਚ ਸਮਾਨ ਚੱਕ ਕੇ ਬਾਹਰ ਸੁੱਟ ਦਿੱਤਾ ਜਾਵੇ।
ਠੀਕ ਆ, ਮੈਂ ਵੀ ਉੱਥੇ ਐਮਪੀ ਰਿਹਾ, ਗੱਲਾਂ ਚੱਲਦੀਆਂ ਸੀ ਵੀ ਚੰਗੀ ਤਰੀਕੇ ਨਾਲ ਕਿਤੇ ਦਫ਼ਤਰ ਬਣਾਉਣਾ, ਕਿਸ ਤਰੀਕੇ ਨਾਲ ਬਣਾਉਣਾ, ਉਹ ਚਲੋ ਗੱਲਾਂ 'ਚ ਨਹੀਂ ਮੈਂ ਪੈਣਾ ਚਾਹੁੰਦਾ।
ਹੁਣ ਦੇਖਣਾ ਹੋਵੇਗਾ ਕਾਂਗਰਸ ਦੇ ਲੀਡਰ ਰਵਨੀਤ ਸਿੰਘ ਬਿੱਟੂ ਨੂੰ ਕੀ ਜਵਾਬ ਦਿੰਦੇ ਨੇ ਤੇ ਇਹ ਮਾਮਲਾ ਆਉਣ ਵਾਲੇ ਸਮੇਂ 'ਚ ਕੀ ਮੋੜ ਲੈਂਦਾ ਹੈ।
ਲੁਧਿਆਣਾ ਵਿੱਚ ਕਾਲੇ ਪਾਣੀ ਦੇ ਮੋਰਚੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਮੋਰਚੇ ਵੱਲੋਂ ਲੁਧਿਆਣਾ 'ਚ ਬੁੱਢਾ ਦਰਿਆ ਵਿੱਚ ਪੈ ਰਿਹਾ ਫੈਕਟਰੀ ਦੇ ਗੰਦੇ ਪਾਣੀ ਨੂੰ ਰੋਕਣ ਦੇ ਲਈ ਇੱਕ ਵੱਡਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਬੁੱਢੇ ਦਰਿਆ ਤੇ ਬੰਨ੍ਹ ਲਾਉਣ ਦੀ ਗੱਲ ਵੀ ਆਖੀ ਸੀ। ਕਾਲੇ ਪਾਣੀ ਦੇ ਮੋਰਚੇ ਵੱਲੋਂ ਲਗਾਤਾਰ ਬੁੱਢੇ ਦਰਿਆ ਨੂੰ ਲੈ ਕੇ ਲੜਾਈ ਲੜੀ ਜਾ ਰਹੀ ਹੈ। ਇਸ ਦੇ ਮੱਦੇਨਜ਼ਰ ਲੱਖਾ ਸਿਧਾਣਾ ਪਹੁੰਚੇ, ਜਿੱਥੇ ਉਹਨਾਂ ਬੁੱਢੇ ਨਾਲੇ ਦੀ ਸਫਾਈ ਤੇ ਸਵਾਲ ਚੁੱਕੇ ਨੇ ਤੇ ਦੂਜੇ ਪਾਸੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਵੀ ਸਵਾਲ ਦੇ ਘੇਰੇ 'ਚ ਲਿਆ।
ਪੰਜਾਬ ਦਾ ਮੁੱਖ ਮੰਤਰੀ ਕੱਲ੍ਹ ਵਿਧਾਨ ਸਭਾ ਸੈਸ਼ਨ ਦੇ ਵਿੱਚ ਖੜ੍ਹ ਕੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀਆਂ ਗੱਲਾਂ ਕਰ ਰਹੇ ਨੇ। ਉਹ ਇੱਕ ਉਦਾਹਰਨ ਦੇ ਰਹੇ ਆ ਕਿ ਕਿਸੇ ਬੋਇੰਗ ਕੰਪਨੀ ਨੇ ਜਹਾਜ਼ ਜਿਹੜੀ ਬਣਾਉਂਦੀ ਹੈ, ਉਹਨੇ ਕਦੇ ਪਾਣੀ ਥੱਲੇ ਪਾਤਾ ਜ਼ਹਿਰੀਲਾ ਤੇ ਉਹਨੂੰ ਕਈ ਮਿਲੀਅਨ ਜਿਹੜਾ ਡਾਲਰ ਉਹਨੂੰ ਜੁਰਮਾਨਾ ਹੋਇਆ। ਤਾਂ ਗੱਲਾਂ ਕਰਨੀਆਂ ਗੁਰਬਾਣੀ ਦੇ ਵਿੱਚੋਂ ਤੁਕਾਂ ਗੁਰਬਾ, ਮੈਂ ਕਹਿੰਦਾ ਇਹ ਜਿਹੜੀ ਅਸਲ ਦੇ ਵਿੱਚ ਨਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਬਹਿਸ ਲਈ ਇਹ ਸੈਸ਼ਨ ਜਿਹੜਾ ਬਿੱਲ ਲਿਆਂਦਾ ਗਿਆ, ਮਤਾ ਲਿਆਂਦਾ ਗਿਆ ਕਾਨੂੰਨ ਬਣਾਉਣ ਦੀ ਖਾਤਰ, ਬੇਅਦਬੀਆਂ ਨੂੰ ਜਿਹੜੀਆਂ ਹੁੰਦੀਆਂ ਸਜ਼ਾਵਾਂ ਉਹਨੂੰ ਕਿਵੇਂ ਦੇਣੀਆਂ ਉਹਦੇ ਦੋਸ਼ੀਆਂ ਨੂੰ, ਉਹਦੇ ਉੱਤੇ ਬਹਿਸ ਲਈ ਇਹ ਸੈਸ਼ਨ ਬੁਲਾਇਆ ਸੀਗਾ। ਪਰ ਮੈਨੂੰ ਲੱਗਦਾ ਕਿ ਪੰਜਾਬ ਦਾ ਮੁੱਖ ਮੰਤਰੀ ਆਪ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਿਹਾ। ਕਿਵੇਂ ਕਰ ਰਿਹਾ? ਇੱਕ ਪਾਸੇ ਉਹ ਕਹਿ ਰਹੇ ਨੇ ਕਿ ਪਵਨ ਗੁਰੂ ਆ ਭਾਈ ਸਾਂਭੋ, ਪਾਣੀ ਪਿਓ ਆ ਭਾਈ, ਧਰਤੀ ਮਾਂ ਗੁਰਬਾਣੀ ਕਹਿੰਦੀ ਹੈ, ਤੇ ਦੂਜੇ ਪਾਸੇ ਜਿਹੜਾ ਨਵਾਂ ਨਵਾਂ ਇੱਥੋਂ ਦਾ ਐਮ ਐਲ ਏ ਬਣਿਆ ਰਾਜੀਵ ਅਰੋੜਾ, ਉਹਨੂੰ ਮੰਤਰੀ ਬਣਾਇਆ, ਉਹਦੇ ਕੋਲ ਮਹਿਕਮਾ ਕਿਹੜਾ ਦਿੱਤਾ? ਕਾਰਖਾਨੇ ਵਾਲਾ, ਕਿਉਂਕਿ ਖੁਦ ਕਾਰਖਾਨੇਦਾਰ ਆ ਆਪ ਬੰਦਾ ਉਹ, ਇੱਥੇ ਉਹਦੀਆਂ ਆਪ ਵੀ ਪਤਾ ਨਹੀਂ ਕਿੰਨੀਆਂ ਕੁ ਫੈਕਟਰੀਆਂ ਲੁਧਿਆਣੇ 'ਚ ਹੈ, ਤੇ ਉਸੇ ਬੰਦੇ ਨੂੰ, ਜਿਹੜੇ ਬੰਦੇ ਦੀਆਂ ਸੈਂਕੜੇ ਫੈਕਟਰੀਆਂ ਹੋਣ, ਉਸੇ ਬੰਦੇ ਨੂੰ ਚੱਕ ਕੇ ਤੁਸੀਂ ਉਹ ਮਹਿਕਮਾ ਦੇ ਦਿੰਦੇ ਆ, ਤੇ ਉਹ ਕਦੋਂ ਫਿਰ ਇੱਥੇ ਜਿਹੜਾ ਜ਼ਹਿਰਾਂ ਪੈ ਰਹੀਆਂ ਪਾਣੀ 'ਚ ਬੰਦ ਕਰੂਗਾ? ਤੇ ਇਹ ਜਿਹੜੀ ਜਿਵੇਂ ਆਪਣੀ ਸਾਡੇ ਸਾਥੀ ਜਸਕੀਰਤ ਨੇ ਦੱਸੀ ਕਿ ਬਾਈ ਤਰੀਕ ਦੀ ਐਨਜੀਟੀ ਦੇ ਵਿੱਚ ਕੰਟੈਂਪਟ ਪਾਇਆ ਹੋਇਆ। ਕਿਉਂ ਪਾਉਣਾ ਪਿਆ? ਕਿਉਂਕਿ ਇਸ ਤੋਂ ਪਹਿਲਾਂ ਵੀ ਐਨਜੀਟੀ ਨੇ ਆਰਡਰ ਕੱਢੇ ਹੋਏ ਆ ਕਿ ਇਹਨੂੰ ਫੌਰੀ ਤੌਰ ਦੇ ਉੱਤੇ ਜਿਹੜਾ ਜ਼ਹਿਰ ਪਾ ਰਹੀਆਂ ਫੈਕਟਰੀਆਂ ਇਹਨਾਂ ਨੂੰ ਬੰਦ ਕੀਤਾ ਜਾਵੇ। ਉਹਦੇ ਖਿਲਾਫ ਅੱਜ ਤੱਕ ਕੋਈ ਸਰਕਾਰ ਨਹੀਂ ਬੋਲੀ। ਅੱਜ ਵੀ ਪੰਜਾਬ ਦਾ ਮੁੱਖ ਮੰਤਰੀ ਜਾਂ ਵਿਰੋਧੀ ਧਿਰ 'ਚ ਬੈਠਾ ਹੁੰਦਾ ਐਂ ਬਿਆਨ ਦੇ ਰਿਹਾ, ਖੁਦ ਮੰਨ ਰਿਹਾ ਕਿ ਫੈਕਟਰੀਆਂ ਥੱਲੇ ਪਾਣੀ ਪਾਈ ਜਾਂਦੀਆਂ ਨੇ। ਕੱਲ੍ਹ ਮੰਨਿਆ ਕਿ ਫੈਕਟਰੀਆਂ ਜ਼ਹਿਰਾਂ ਪਾਈ ਜਾਂਦੀਆਂ ਨੇ ਪਾਣੀ ਦੇ ਵਿੱਚ, ਦਰਿਆਵਾਂ ਦੇ ਵਿੱਚ। ਤੇ ਰੋਕਣਾ ਭਾਈ ਕਿਹਨੇ ਆ? ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਤੂੰ ਮਾਲਕ ਆ ਪੰਜਾਬ ਦਾ, ਤੂੰ ਹੀ ਰੋਕਣਾ। ਉਧਰੋਂ ਆਪਣੇ ਸੀਚੇਵਾਲ ਸਾਹਿਬ ਆ, ਉਹ ਜਿਵੇਂ ਬੇਈ ਨਦੀ ਦੇ ਫਿਰਦੇ ਅੱਜ ਡਰਾਮਾ ਜਿਹਾ ਕਰਦੇ, ਕੁਝ ਹੋਰ ਨਾਲ ਉਹਨਾਂ ਦੀ ਆਓ ਭਗਤ ਕਰਦੇ ਫਿਰਦੇ ਕਿ ਹਾਂ ਜੀ ਬਾਬਾ ਜੀ ਬੜੇ ਚੰਗੇ ਕੰਮ ਕਰ ਰਹੇ ਆ। ਤੇ ਇੱਥੇ ਲੁਧਿਆਣੇ ਤੋਂ ਪਿੱਛੇ ਕੁਰਸੀ ਡਾਹ ਕੇ ਬਹਿ ਗਏ ਸੀਗੇ ਕੁਝ ਮਹੀਨੇ ਪਹਿਲਾਂ, ਤੇ ਦੇਖੋ ਜੀ ਮੈਂ ਤਾਂ ਜੇਸੀਬੀਆਂ ਲਾ ਰੱਖੀਆਂ, ਮੈਂ ਖੂਹ ਪਟਾ ਤੇ। ਉਹ ਖੂਹ ਪੱਟਣ ਨਾਲ ਕਿਹੜਾ ਹੱਲ ਹੋ ਗਿਆ? ਜਿਹੜਾ ਖੂਹ ਪੱਟ ਕੇ ਗਾਰ ਕੱਢਤੀ ਨਾ, ਉਹ ਹੁਣੀ ਮੈਂ ਜਸਕੀਰਤ ਜੀ ਨਾਲ ਗੱਲ ਕਰਦਾ ਸੀਗਾ, ਇਹ ਕਹਿੰਦੇ ਵੀ ਇਹ ਤਾਂ ਨੁਕਸਾਨ ਹੋ ਗਿਆ।
ਥੱਲਿਓਂ ਜਿਹੜਾ ਖੂਹ ਪੱਟੇ ਗਏ, ਆਪਣਾ ਗਾਰ ਕੱਢੀ ਗਈ, ਉਹ ਜਿਹੜਾ ਜ਼ਹਿਰੀਲਾ ਪਾਣੀ ਉਹ ਥੱਲੇ ਜਾਣ ਲੱਗ ਗਿਆ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਈਮੇਲ ਰਾਹੀਂ ਬੰਬ ਦੀਆਂ ਧਮਕੀਆਂ ਦੇ ਮਾਮਲੇ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਫ ਆਈ ਆਰ ਦਰਜ ਕਰ ਲਈ ਹੈ। ਪੁਲਿਸ ਕਮਿਸ਼ਨਰ ਮੁਤਾਬਕ ਸਟੇਟ ਸਾਈਬਰ ਕ੍ਰਾਈਮ ਸੈੱਲ ਤੇ ਹੋਰ ਏਜੰਸੀਆਂ ਦੀ ਸਹਾਇਤਾ ਨਾਲ ਜਾਂਚ ਜਾਰੀ ਹੈ ਤੇ ਜਲਦੀ ਕੇਸ ਨੂੰ ਟਰੈਕ ਕਰਕੇ ਫੜ ਲਿਆ ਜਾਵੇਗਾ।
ਜਿਹੜਾ ਐਸਜੀਪੀਸੀ ਨੂੰ ਅ, ਉਹਨਾਂ ਦੀ ਮੇਲ ਦੇ ਉੱਤੇ ਥ੍ਰੈਟ ਆਈਆਂ ਸੀ, ਅਸੀਂ ਕੇਸ ਫਸਟ ਡੇ ਰਜਿਸਟਰ ਕਰ ਲਿਆ ਸੀਗਾ। ਸਬਸੀਕੁਐਂਟ ਮੇਲਸ ਵੀ ਆਈਆਂ, ਉਹਦੇ ਤੇ ਅਸੀਂ ਅਲੱਗ ਕੇਸ ਵੀ ਰਜਿਸਟਰ ਕਰ ਰਹੇ ਹਾਂ। ਉਹਦੇ ਤੇ ਇਨਵੈਸਟੀਗੇਸ਼ਨ ਕਾਫੀ ਅ, ਅਸੀਂ ਉਹਦੇ 'ਚ ਪ੍ਰੋਗਰੈਸ ਕਰ ਲਈ ਹੋਈ ਹੈ। ਸਾਰੀ ਗੱਲ ਤਾਂ ਮੈਂ ਨਹੀਂ ਸ਼ੇਅਰ ਕਰ ਸਕਦਾ, ਪਰ ਉਹਦੇ 'ਚ ਡੈਫੀਨੇਟਲੀ ਜਿਹੜੇ ਯੂ ਐਸ ਬੇਸਡ ਕੰਪਨੀਜ਼ ਦੇ ਪਲੇਟਫਾਰਮ ਨੇ, ਉਹ 'ਚ ਮੇਨ ਕੰਪਨੀ ਜਿਹੜੀ ਮਾਈਕਰੋਸਾਫਟ ਹੈ, ਉਹਨਾਂ ਨੇ ਅੱਗੇ ਸਾਨੂੰ ਰਿਪਲਾਈ ਦੱਸਿਆ। ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਕਿ ਕੋਈ ਸਬਸਿਡਰੀ ਕੰਪਨੀ ਦੀ ਮੇਲ ਯੂਜ਼ ਹੋਈ ਹੈ। ਉਹਦੇ ਸਾਰੇ ਜਿਹੜੀ ਟੈਕਨੀਕਲ ਇਨਵੈਸਟੀਗੇਸ਼ਨ ਜਾਰੀ ਹੈ ਔਰ ਐਸਜੀਪੀਸੀ ਅਥਾਰਟੀਜ਼ ਨਾਲ ਅਸੀਂ ਲਗਾਤਾਰ ਰਾਬਤੇ 'ਚ ਹਾਂ ਔਰ ਅ, ਇਕੱਠੇ ਹੋ ਕੇ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਾਰਾ ਓਵਰਆਲ ਸਿਕਿਉਰਿਟੀ ਜਿਹੜੀ ਰਿਵਿਊ ਵੀ ਕੀਤੀ ਗਈ ਹੈ ਔਰ ਇਨ ਪਲੇਸ ਵੀ ਹੈਗੀ ਹੈ। ਐਂਟੀ ਸਾਬੋਟਾਜ ਇਸ ਏਰੀਏ ਦੀ ਚੱਲ ਰਹੀ ਹੈ ਤੇ ਸਾਡੀ ਟੀਮ ਜਿਹੜੀ ਪੰਜਾਬ ਪੁਲਿਸ ਦੀ ਹੈ ਬੰਬ ਡਿਸਪੋਜ਼ਲ ਦੀ, ਉਹ ਵੀ ਪਹੁੰਚ ਚੁੱਕੀ ਹੈ ਜਲੰਧਰ ਤੋਂ। ਉਸ ਤੋਂ ਪਹਿਲਾਂ ਅਸੀਂ, ਕਿਉਂਕਿ ਅ, ਸਾਨੂੰ ਲੱਗਿਆ ਕਿ ਕੋਈ ਆਪਾਂ ਚਾਂਸ ਨਾ ਲਈਏ, ਮੈਂ ਤੇ ਡੀਸੀ ਅੰਮ੍ਰਿਤਸਰ ਨੇ ਬੀਐਸਐਫ ਅਥਾਰਟੀਜ਼ ਨੂੰ ਰਿਕੁਐਸਟ ਕਰਕੇ ਉਹਨਾਂ ਦੀ ਟੀਮ ਦੋ ਘੰਟੇ ਵਾਸਤੇ ਅਸੀਂ ਪਹਿਲਾਂ ਮੰਗਵਾ ਲਈ ਸੀਗੀ। ਤੇ ਉਸ ਤੋਂ ਬਾਅਦ ਜਿਹੜੀ ਬੇਸਿਕ ਡਿਪਲੋਇਮੈਂਟ ਹੈ ਉੱਥੇ, ਉਹ ਐਜ਼ it is continue ਕਰ ਰਹੇ ਆ। ਸਾਡੇ ਸੀਨੀਅਰ ਅਫਸਰ ਡੀਸੀਪੀ ਲੈਵਲ ਤੇ ਉਹਨੂੰ ਮੋਨੀਟਰ ਕਰ ਰਹੇ ਨੇ ਉੱਥੇ ਔਰ ਐਸਜੀਪੀਸੀ ਅਥਾਰਟੀਜ਼ ਵੀ ਸਾਰਾ ਬੜਾ ਸਹਿਯੋਗ ਨਾਲ ਕੰਮ ਕਰ ਰਹੇ ਆ। ਬਟ ਇਹਦੇ ਵਿੱਚ ਮੇਨ ਗੱਲ ਇੱਕ ਦੇਖਣ ਵਾਲੀ ਜਿਹੜੀ ਹੈ ਕਿ ਜਿਹੜਾ ਕੰਟੈਂਟ ਹੈ, ਉਹ ਜ਼ਿਆਦਾਤਰ ਤਾਮਿਲਨਾਡੂ ਸਟੇਟ ਨਾਲ ਰਿਲੇਟਡ ਹੈਗਾ ਔਰ ਲੱਗਦਾ ਕਿ ਕਿਸੇ ਮਿਸਚੀਵਸ ਬੰਦੇ ਨੇ ਇਹਨੂੰ ਇਸ ਤਰੀਕੇ ਨਾਲ ਜੋੜਿਆ ਸੋ that ਇਹ ਅ, ਬਹੁਤ ਜ਼ਿਆਦਾ ਫੋਕਸ 'ਚ ਆ ਜਾਏ। ਬਟ ਅਸੀਂ ਉਹਨੂੰ ਬਿਲਕੁਲ ਸੀਰੀਅਸਲੀ ਲੈ ਰਹੇ ਹਾਂ। ਵੀ are not taking ਕਿ ਵੈਸੇ ਹੀ ਕਿਸੇ ਨੇ ਕਰਤੀ ਜਾਂ ਹੋਕਸ ਹੈ। ਔਰ ਤੁਹਾਨੂੰ ਪਤਾ ਕਿ ਪਿਛਲੇ ਟਾਈਮ 'ਚ ਵੱਖ-ਵੱਖ ਇੰਸਟੀਟਿਊਸ਼ਨਸ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਇਹੋ ਜਿਹੀਆਂ ਮੇਲਸ ਆਈਆਂ। ਅਸੀਂ ਤਾਮਿਲਨਾਡੂ ਦੇ ਵਿੱਚ ਵੀ ਕਾਊਂਟਰ ਪਾਰਟਸ ਨਾਲ, ਪੁਲਿਸ ਕਾਊਂਟਰ ਪਾਰਟਸ ਨਾਲ ਇਨ ਟੱਚ ਆ। ਉਹਨਾਂ ਨੇ ਵੀ ਇਸ ਗੱਲ ਨੂੰ ਪੁਸ਼ਟੀ ਕੀਤੀ ਹੈ ਕਿ ਡੈਫੀਨੇਟਲੀ ਇਹਦੇ 'ਚ ਵੀ ਕੁਛ ਨਾ ਕੁਛ, ਉਹਨਾਂ ਕੋਲ ਵੀ ਕਾਫੀ ਇਸ ਤਰੀਕੇ ਦੀਆਂ ਮੇਲਸ ਉੱਥੇ ਲੋਕਲ ਆ ਰਹੀਆਂ ਤੇ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਜਲਦੀ ਇਹਦੀ ਬ੍ਰੇਕ ਥਰੂ ਕਰ ਲਾਂਗੇ, ਐਟਲੀਸਟ ਆਇਡੈਂਟੀਫਾਈ ਹੋ ਜਾਏਗਾ ਕਿ ਸੈਂਡਰ ਕੌਣ।
ਪੰਜਾਬ 'ਚ ਮੁੜ ਚੋਣਾਂ ਹੋਣ ਜਾ ਰਹੀਆਂ ਨੇ। ਜ਼ਿਕਰਯੋਗ ਹੈ ਕਿ ਸੂਬੇ 'ਚ ਕੁਝ ਥਾਵਾਂ ਤੇ ਪੰਚਾਇਤੀ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋ ਚੁੱਕਿਆ ਹੈ। ਚੋਣ ਕਮਿਸ਼ਨ ਵੱਲੋਂ ਹਦਾਇਤਾਂ ਮੁਤਾਬਕ ਸਤਾਈ ਜੁਲਾਈ ਨੂੰ ਨੱਬੇ ਸਰਪੰਚਾਂ ਅਤੇ ਇੱਕ ਸੌ ਇਕਹੱਤਰ ਪੰਚਾਂ ਦੀਆਂ ਸੀਟਾਂ ਤੇ VOTING ਹੋਵੇਗੀ।
ਪੰਜਾਬ ਦੇ ਵਿੱਚ ਇੱਕ ਵਾਰ ਫਿਰ ਚੋਣਾਂ ਵਾਲਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਪੰਜਾਬ ਦੇ ਵਿੱਚ ਸਰਪੰਚਾਂ ਤੇ ਪੰਚਾਂ ਦੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਸਤਾਈ ਜੁਲਾਈ ਨੂੰ VOTING ਹੋਵੇਗੀ। ਪੰਜਾਬ ਦੇ ਵਿੱਚ ਨੱਬੇ ਸਰਪੰਚਾਂ ਅਤੇ ਸਤਾਰਾਂ ਸੌ ਇਕਹੱਤਰ ਪੰਚਾਂ ਲਈ ਇਹ VOTING ਹੋਣ ਜਾ ਰਹੀ ਹੈ। ਚੋਣ ਕਮਿਸ਼ਨ ਵੱਲੋਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਇਸ ਸੰਬੰਧੀ ਰਿਟਰਨਿੰਗ ਅਫਸਰ ਹਰਪਿੰਦਰ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜੀ ਔਰ ਐਸਡੀਐਮ ਅਜਨਾਲਾ ਜੀ ਦੇ ਹੁਕਮਾਂ ਅਨੁਸਾਰ, ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਤਹਿਸੀਲ ਅਜਨਾਲਾ ਵਿੱਚ ਕੁਝ ਪਿੰਡਾਂ ਦੀ ਇਲੈਕਸ਼ਨ, ਗ੍ਰਾਮ ਪੰਚਾਇਤ ਦੀਆਂ ਚੋਣਾਂ ਰਹਿ ਗਈਆਂ ਸਨ, ਜਿਸ ਕਰਕੇ ਸਰਕਾਰ ਵੱਲੋਂ ਹੁਣ ਸਤਾਈ ਤਰੀਕ ਨੂੰ, ਇਸ ਮਹੀਨੇ ਦੀ ਸਤਾਈ ਜੁਲਾਈ ਨੂੰ ਚੋਣਾਂ ਹੋਣ ਜਾ ਰਹੀਆਂ ਹਨ। ਅਜਨਾਲਾ ਬਲਾਕ ਵਿੱਚ ਲ- ਸੱਤ ਪਿੰਡਾਂ ਦੀ ਇਲੈਕਸ਼ਨ ਪੈਂਡਿੰਗ ਰਹਿ ਗਈ ਸੀ। ਉਹਦੇ ਵਿੱਚ ਤਿੰਨ ਸਰਪੰਚ ਔਰ ਅਠਾਰਾਂ ਪੰਚਾਂ ਦੀ ਚੋਣ ਜਿਹੜੀ ਆ, ਉਹਦੀ ਬਤੌਰ ਰਿਟਰਨਿੰਗ ਆਫੀਸਰ ਮੈਂ ਹਰਪਿੰਦਰ ਸਿੰਘ ਦੀ ਡਿਊਟੀ ਲਗਾਈ ਗਈ ਹੈ। ਮੇਰੇ ਨਾਲ ਸਹਾਇਕ ਰਿਟਰਨਿੰਗ ਅਫਸਰ ਸ੍ਰੀ ਅੰਮ੍ਰਿਤਪਾਲ ਜੀ ਨਾਲ ਹਨ ਔਰ ਸਾਡਾ ਹੋਰ ਵੀ ਸਹਾਇਕ ਸਟਾਫ ਲੱਗਾ ਹੋਇਆ ਹੈ। ਔਰ ਸਾਡੀ ਵੋਟਰਾਂ ਨੂੰ ਬੇਨਤੀ ਹੈ ਵੀ ਆਪਣੇ ਜਿਹੜੇ ਅ, ਆਪਣੇ ਕੈਂਡੀਡੇਟ ਨਾਮਜ਼ਦਗੀ ਫਾਰਮ ਭਰ ਰਹੇ ਆ, ਇੱਕ ਕੈਂਡੀਡੇਟ ਖਲੋ ਰਹੇ ਆ, ਉਹਨਾਂ ਨੂੰ ਬੇਨਤੀ ਹੈ ਵੀ ਜੇ ਕਿਸ ਤਰ੍ਹਾਂ ਦੀ ਕੋਈ ਨਾਮਜ਼ਦਗੀ ਪੱਤਰ ਭਰਨ ਵਿੱਚ ਉਹਨਾਂ ਨੂੰ ਜਾਂ ਫਾਰਮਾਂ ਸੰਬੰਧੀ ਕੋਈ ਜਾਣਕਾਰੀ ਲੈਣੀ ਹੈ ਤਾਂ ਸਾਡੇ ਖੇਤੀਬਾੜੀ ਦਫ਼ਤਰ ਅਜਨਾਲਾ ਵਿਖੇ ਸਾਡੇ ਨਾਲ ਮ- ਮਿਲ ਕੇ ਅ, ਗੱਲਬਾਤ ਕਰ ਸਕਦੇ ਹਨ ਔਰ ਅਸੀਂ ਉਹਨਾਂ ਦੀ ਪੂਰੀ ਮਦਦ ਕਰਾਂਗੇ। ਔਰ ਇਸ ਦੇ ਨਾਲ ਫਾਰਮ ਨੰਬਰ ਚਾਰ, ਫਾਰਮ ਨੰਬਰ ਚਾਰ ਏ ਔਰ ਅਨੁਲੱਗ ਏ ਔਰ ਹੋਰ ਵੀ ਜੋ ਲੋੜੀਂਦੇ ਡਾਕੂਮੈਂਟਸ ਹਨ, ਜਿਸ ਤਰ੍ਹਾਂ ਕੋਈ ਰਿਜ਼ਰਵ ਕੈਟਾਗਰੀ ਦਾ ਕੋਈ ਡਾਕੂਮੈਂਟ, ਉਹ ਵੀ ਲਾਉਣਾ ਜ਼ਰੂਰੀ ਹੁੰਦਾ ਹੈ। ਜਿਹੜੇ ਚੀਜ਼ਾਂ ਮੈਂਡੇਟਰੀ ਆ, ਉਹ ਆਪਾਂ ਸਾਰੀਆਂ ਉਹਨਾਂ ਨੂੰ ਦੱਸਾਂਗੇ ਤੇ ਬੜੇ ਫ੍ਰੀ ਐਂਡ ਫੇਅਰ ਤਰੀਕੇ ਨਾਲ ਇਲੈਕਸ਼ਨ ਕਰਾਉਣ ਜਾ ਰਹੇ ਹਾਂ ਸਰਕਾਰ ਦੀਆਂ ਹੁਕਮਾਂ ਅਨੁਸਾਰ। ਤੇ ਮੈਂ ਵੋਟਰਾਂ ਨੂੰ ਇਹੋ ਅਪੀਲ ਕਰਦਾ ਵੀ ਆਪਾਂ ਬੜੇ ਸੁਚੱਜੇ ਢੰਗ ਨਾਲ ਡਿਸਿਪਲਨ 'ਚ ਰਹਿ ਕੇ ਵੋਟਾਂ ਦਾ ਕੰਮ ਅ, ਸਤਾਈ ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ ਜੋ ਵਧੀਆ ਤਰੀਕੇ ਨਾਲ ਕਰਾਂਗੇ।
ਜ਼ਿਕਰਯੋਗ ਹੈ ਕਿ ਇਹਨਾਂ ਚੋਣਾਂ ਦੇ ਨਤੀਜੇ ਵੀ ਸਤਾਈ ਜੁਲਾਈ ਸ਼ਾਮ ਨੂੰ ਹੀ ਆਉਣਗੇ। ਇਹਨਾਂ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਧਿਰਾਂ ਪੱਬਾਂ ਭਾਰ ਨੇ। ਹੁਣ ਦੇਖਣਾ ਹੋਵੇਗਾ ਸਤਾਈ ਜੁਲਾਈ ਨੂੰ ਕਿਹੜੀਆਂ ਪੰਚਾਇਤਾਂ ਕਿਹੜੀ ਧਿਰ ਦੀਆਂ ਬਣਦੀਆਂ ਨੇ।
ਪੰਜਾਬ ਸਣੇ ਦੇਸ਼ ਦੇ ਕਈ ਹਿੱਸਿਆਂ ਵਿੱਚ ਮੌਸਮ ਨੇ ਫਿਰ ਤੋਂ ਕਰਵਟ ਲਈ ਆ। ਮੌਸਮ ਵਿਭਾਗ ਵੱਲੋਂ ਮੀਂਹ ਨੂੰ ਲੈ ਕੇ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ।
ਪੰਜਾਬ ਦੇ ਵਿੱਚ ਇੱਕ ਵਾਰ ਫਿਰ ਮੌਸਮ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ। ਮੌਸਮ ਵਿਭਾਗ ਵੱਲੋਂ ਮੀਂਹ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਬੀਤੇ ਦਿਨ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੇ ਕਾਰਨ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਦੇ ਮੁਤਾਬਕ ਅਗਲੇ ਤਿੰਨ ਦਿਨ ਸੂਬੇ ਦੇ ਵਿੱਚ ਹਾਲਾਤ ਨਾਰਮਲ ਰਹਿ ਸਕਦੇ ਨੇ, ਪਰ ਇੱਕੀ ਜੁਲਾਈ ਤੋਂ ਦੁਬਾਰਾ ਫਿਰ ਬਾਰਿਸ਼ ਦਾ ਨਵਾਂ ਦੌਰ ਸ਼ੁਰੂ ਹੋਵੇਗਾ। ਮੌਸਮ ਵਿਭਾਗ ਦੇ ਮੁਤਾਬਕ ਜੂਨ ਮਹੀਨੇ ਦੇ ਮੁਕਾਬਲੇ ਜੁਲਾਈ ਦੇ ਵਿੱਚ ਮੌਨਸੂਨ ਥੋੜਾ ਜਿਹਾ ਕਮਜ਼ੋਰ ਦਿਸ ਰਿਹਾ ਹੈ, ਪਰ ਫਿਰ ਵੀ ਇੱਕੀ ਜੁਲਾਈ ਤੋਂ ਇੱਕ ਵਾਰ ਫਿਰ ਬਰਸਾਤ ਦੀ ਸੰਭਾਵਨਾ ਬਣੀ ਹੋਈ ਹੈ। ਇੱਕ ਜੂਨ ਤੋਂ ਲੈ ਕੇ ਸੋਲਾਂ ਜੁਲਾਈ ਤੱਕ ਪੰਜਾਬ ਦੇ ਵਿੱਚ ਤੇਰਾਂ ਫੀਸਦੀ ਵੱਧ ਬਾਰਿਸ਼ ਦਰਜ ਕੀਤੀ ਗਈ ਹੈ। ਦੂਜੇ ਪਾਸੇ ਦੇਸ਼ ਭਰ ਦੇ ਵਿੱਚ ਵੀ ਮੌਨਸੂਨ ਐਕਟਿਵ ਨਜ਼ਰ ਆ ਰਿਹਾ ਹੈ। ਬਿਹਾਰ ਦੇ ਨਾਲੰਦਾ ਜ਼ਿਲ੍ਹੇ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣ ਗਏ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਨਸੂਨ ਦੀ ਆਮਦ ਵੀਹ ਜੂਨ ਦੇ ਕਰੀਬ ਹੋਈ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਇੱਕ ਸੌ ਛੇ ਕੀਮਤੀ ਜਾਨਾਂ ਜਾ ਚੁੱਕੀਆਂ ਨੇ।
ਇਸ ਮੌਨਸੂਨ ਦੇ ਦੌਰਾਨ ਸੂਬਾ ਸਰਕਾਰ ਦਾ ਅਠਾਰਾਂ ਸੌ ਅਠਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਮੌਨਸੂਨ ਦੇ ਦੌਰਾਨ ਹਿਮਾਚਲ ਪ੍ਰਦੇਸ਼ ਸਰਕਾਰ ਨੂੰ ਅੱਠ ਸੌ ਅਠਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਇਸੇ ਮੌਨਸੂਨ ਦੇ ਚੱਲਦਿਆਂ ਅਸਾਮ ਦੇ ਵਿੱਚ ਇੱਕ ਹਾਦਸਾ ਵੀ ਵਾਪਰਿਆ। ਨੈਸ਼ਨਲ ਹਾਈਵੇ ਦੇ ਨਿਰਮਾਣ ਕਾਰਜ ਦੇ ਦੌਰਾਨ ਲੈਂਡਸਲਾਈਡ ਹੋਣ ਤੇ ਦੋ ਲੋਕਾਂ ਦੀ ਮੌਤ ਹੋਈ ਹੈ ਤੇ ਪੰਜ ਜ਼ਖਮੀ ਹੋਏ ਨੇ। ਦਿੱਲੀ ਐਨਸੀਆਰ ਦੇ ਵਿੱਚ ਬੀਤੇ ਇੱਕ ਹਫ਼ਤੇ ਤੋਂ ਤੇਜ਼ ਬਾਰਿਸ਼ ਜਾਰੀ ਹੈ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੀਤੇ ਦਿਨ ਵੀ ਤੇਜ਼ ਬਰਸਾਤ ਨੇ ਕਾਫੀ ਕੁਝ ਪ੍ਰਭਾਵਿਤ ਕੀਤਾ। ਦਿੱਲੀ ਦੇ ਵਿੱਚ ਹੋ ਰਹੀ ਬਰਸਾਤ ਦੇ ਕਾਰਨ ਫਲਾਈਟਾਂ ਵੀ ਡਿਵਰਟ ਕਰਨੀਆਂ ਪੈ ਰਹੀਆਂ ਨੇ। ਜ਼ਿਕਰਯੋਗ ਹੈ ਕਿ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੌਨਸੂਨ ਨੇ ਇੱਕ ਹਫ਼ਤਾ ਪਹਿਲਾਂ ਹੀ ਦਸਤਕ ਦੇ ਦਿੱਤੀ ਸੀ। ਜੂਨ ਮਹੀਨੇ ਦੇ ਵਿੱਚ ਭਾਰੀ ਬਰਸਾਤ ਦਰਜ ਕੀਤੀ ਗਈ ਹੈ, ਜੋ ਪਿਛਲੇ ਕਈ ਸਾਲਾਂ ਦੇ ਰਿਕਾਰਡ ਨੂੰ ਤੋੜਦੀ ਹੋਈ ਨਜ਼ਰ ਆ ਰਹੀ ਹੈ। ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ ਤੇ ਜਿੱਥੇ ਲੋਕਾਂ ਦਾ ਰਹਿਣਾ ਮੁਸ਼ਕਲ ਹੋ ਗਿਆ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ, ਉੱਤਰਾਖੰਡ ਦੇ ਵਿੱਚ ਬਰਸਾਤ ਨੇ ਕਾਫੀ ਨੁਕਸਾਨ ਕੀਤਾ ਹੈ। ਪਹਾੜਾਂ 'ਚ ਪੈ ਰਹੇ ਮੀਂਹ ਦੇ ਕਾਰਨ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਗਿਆ ਹੈ। ਖਾਸ ਕਰ ਭਾਖੜਾ ਡੈਮ, ਪੌਂਗ ਡੈਮ ਤੇ ਥੀਨ ਡੈਮ ਦੇ ਵਿੱਚ ਪਾਣੀ ਦਾ ਪੱਧਰ ਵੱਧ ਦਰਜ ਕੀਤਾ ਗਿਆ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਮੌਨਸੂਨ ਕਿੰਨਾ ਕੁ ਐਕਟਿਵ ਰਹਿੰਦਾ ਹੈ।
Punjab news ਬੁਲੇਟਿਨ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।